ਭਾਈ ਸਾਹਿਬ, ਝਾੜੂ ਮਾਰ ਰਹੇ ਸੀ, ਕਿਉਂ ਮਾਰ ਰਹੇ ਹੋ? ਤੁਹਾਡਾ ਕੰਮ ਤਾਂ ਹੈ ਨਹੀਂ ਇਹ।
ਚਲ ਸਾਡਾ ਤਾਂ ਹੁਣ ਗੰਦਗੀ ਕਰਕੇ ਤਾਂ ਮਾਰਨਾ ਪੈਂਦਾ ਹੈ। ਗੰਦਗੀ ਹੈਗੀ ਹੈ, ਬਦਬੂ ਆ ਰਹੀ ਸੀ, ਸਵੇਰੇ ਆਏ ਸੀਗੇ।
ਅੱਜ ਟਾਈਮ ਦੇਖ ਲਓ ਕਿੰਨਾ ਹੋ ਗਿਆ ਵਾ, ਘੱਟੋ ਘੱਟ ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਗਏ, ਹਾਲੇ ਕੋਈ ਨਹੀਂ ਇੱਥੇ ਮੁਲਾਜ਼ਮ ਆਇਆ।
ਉਹ ਪਾਣੀ ਕਰਕੇ ਨਹੀਂ ਨਾ ਕਰਦੇ ਕਿ ਪਾਣੀ ਖੜਾ ਹੈ, ਇਸ ਕਰਕੇ ਨਹੀਂ ਸਫਾਈ
ਕਿਉਂ ਨਹੀਂ ਕਰਦੇ? ਕੰਮ ਤੁਹਾਡਾ ਕਿ ਉਹਨਾਂ ਦਾ ਡਿਪਾਰਟਮੈਂਟ ਦਾ ਕੰਮ ਆ?
ਉਹ ਹੁਣ ਸਾਡੇ ਅੱਗੇ ਇੱਕ ਪਿਆ ਹੈ, ਗੰਦ ਪਿਆ ਹੈ, ਹੁਣ ਕੀ ਕਰੇ, ਬ- ਬਿਮਾਰੀ ਫੈਲਣ ਦਾ ਡਰ ਹੈ।
ਮਹੱਲਿਆਂ ਵਿੱਚ ਤਾਂ ਲੈ ਕੇ ਜਾਂਦੇ ਆ ਸੌ ਪਿਆ, ਦੀਵਾਲੀ ਆ ਗਈ ਜੀ, ਅਸੀਂ ਕੂੜਾ ਚੱਕਦੇ ਆ ਜੀ, ਆਹ ਕਰਦੇ ਆ, ਆਹ ਕਰਦੇ ਆ, ਸ- ਸਫਾਈ ਕੌਣ ਦੇਖੂਗਾ ਸ਼ਹਿਰ ਦੀ?
ਕੀ ਕਰਾਂ ਤਾਂ ਮਜਬੂਰੀ ਹੈ, अब ऐसी ਕੀ ਕਰ ਸਕਦੇ
ਆ? ਪੂਰੀ ਕਾਦੀ ਆ, ਬਿਮਾਰੀ ਆ, ਲਾ- ਲੱਗ ਜੂਗੀ ਕੋਈ।
ਬਿਮਾਰੀ ਤੋਂ ਬਿਮਾਰੀਆਂ ਤਾਂ ਹੈ ਹੀ ਪਰ
ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਖੜੇ ਆ ਠੀਕ ਗਿੱਲ ਰੋਡ ਵਿਖੇ, ਗਿੱਲ ਰੋਡ ਪੰਨਾ ਪਕੌੜਿਆਂ ਦੇ ਨਜ਼ਦੀਕ ਪਾਣੀ ਵਾਲੀ ਟੈਂਕੀ ਦੇ ਨਜ਼ਦੀਕ ਖੜੇ ਆ ਕਿ ਜਿੱਥੇ ਕਿ ਇੱਕ ਤਸਵੀਰ ਆ, ਬਹੁਤ ਹੀ ਮੰਦਭਾਗੀ ਤਸਵੀਰ ਦੇਖਣ ਨੂੰ ਸਾਹਮਣੇ ਆਈ ਆ। ਤੁਸੀਂ ਦੇਖ ਸਕਦੇ ਹੋ ਪਾਣੀ ਵਾਲੀ ਟੈਂਕੀ ਆ, ਸਾਡੇ ਕੈਮਰਾ ਪਰਸਨ ਦਿਖਾਣਗੇ। ਇੱਕ ਪਾਣੀ ਵਾਲੀ ਟੈਂਕੀ ਦੇ ਨਜ਼ਦੀਕ ਥੱਲੇ ਖੜੇ ਆ ਔਰ ਦੇਖ ਲਓ ਤੁਸੀਂ ਪਾਣੀ ਵਾਲੀ ਟੈਂਕੀ ਆ ਤੇ ਇੱਥੇ ਦੇਖਣ 'ਚ ਇੱਕ ਤਸਵੀਰ ਨਜ਼ਰ ਆ ਰਹੀ ਹੈ ਗੰਦ ਆ। ਦੇਖੋ ਤੁਸੀਂ ਕਿੱਦਾਂ ਇੱਕ ਮੀਂਹ ਪਿਆ ਨਹੀਂ ਤੇ ਇੰਨਾ ਬਦਬੂ ਇਹ ਇਲਾਕਾ ਮਾਰ ਰਿਹਾ ਵਾ। ਗੁਹਾਰ ਲਗਾਈ ਜਾਊਗੀ ਨਗਰ ਨਿਗਮ ਲੁ- ਲੁਧਿਆਣਾ ਨੂੰ, ਹੈਲਥ ਬ੍ਰਾਂਚ ਨੂੰ ਵੀ ਇਹ ਕੰਮ ਆ ਆਖਿਰ ਕਿ- ਆਖਿਰ ਕਿਸ ਦਾ ਵਾ। ਆ ਜਿਵੇਂ ਕਿ ਅ, ਸਾਡੇ ਵਿੱਚ ਇੱਕ ਤਸਵੀਰ ਆ, ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ ਵੀ। ਇਹ ਭਾਈ ਸਾਹਿਬ, ਤੁਸੀਂ ਭਾਈ ਸਾਹਿਬ ਝਾੜੂ ਮਾਰ ਰਹੇ ਸੀ, ਕਿਉਂ ਮਾਰ ਰਹੇ ਹੋ? ਤੁਹਾਡਾ ਕੰਮ ਤਾਂ ਹੈ ਨਹੀਂ ਇਹ।
ਚਲ ਸਾਡਾ ਤਾਂ ਹੁਣ ਗੰਦਗੀ ਕਰਕੇ ਤਾਂ ਮਾਰਨਾ ਪੈਂਦਾ ਹੈ। ਗੰਦਗੀ ਹੈਗੀ ਹੈ, ਬਦਬੂ ਆ ਰਹੀ ਸੀਗੀ ਇੱਧਰ, ਪਾਣੀ ਖੜਾ।
ਬਾਕੀ ਤੇ ਕਿਤੇ ਨਾ ਕਿਤੇ ਫਰਕ ਪੈ ਰਿਹਾ ਨਾ, ਤੇ ਫਿਰ ਕਿੱਥੇ ਗਏ ਸਫਾਈ ਸੇਵਕ? ਹੈਲਥ ਬ੍ਰਾਂਚ ਕਿੱਥੇ ਸੁੱਤੀ ਪਈ ਅੱਜ?
ਸਵੇਰੇ ਸਵੇਰੇ ਆਏ ਸੀਗੇ ਉਹ।
ਕਿੱਥੇ ਸੁੱਤੀ ਪਈ ਅੱਜ? ਅੱਜ ਟਾਈਮ ਦੇਖ ਲਓ ਕਿੰਨਾ ਹੋ ਗਿਆ ਵਾ, ਘੱਟੋ ਘੱਟ ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਗਏ, ਹਾਲੇ ਕੋਈ ਨਹੀਂ ਇੱਥੇ ਮੁਲਾਜ਼ਮ ਆਇਆ।
ਉਹ ਪਾਣੀ ਕਰਕੇ ਨਹੀਂ ਨਾ ਕਰਦੇ ਕਿ ਪਾਣੀ ਖੜਾ ਹੈ, ਇਸ ਕਰਕੇ ਨਹੀਂ ਸਫਾਈ
ਕਿਉਂ ਨਹੀਂ ਕਰਦੇ? ਕੰਮ ਤੁਹਾਡਾ ਕਿ ਉਹਨਾਂ ਦਾ ਡਿਪਾਰਟਮੈਂਟ ਦਾ ਕੰਮ ਆ? ਕੰਮ ਕਿਹਦਾ ਵਾ, ਪਹਿਲਾਂ ਮੈਨੂੰ ਦੱਸੋ।
ਚਲੋ ਹੁਣ ਕੰਮ ਤਾਂ ਹੈਲਥ ਬ੍ਰਾਂਚ ਦਾ ਹੀ ਹੈ, ਕੋਈ ਡਿਪਾਰਟਮੈਂਟ ਦਾ ਕੰਮ ਆ।
ਤੇ ਫਿਰ ਤੁਸੀਂ ਕਿਉਂ ਕਰਦੇ ਪਏ ਝਾੜੂ ਚੱਕ ਕੇ?
ਉਹ ਹੁਣ ਸਾਡੇ ਅੱਗੇ ਇੱਕ ਪਿਆ ਹੈ, ਗੰਦ ਪਿਆ ਹੈ, ਹੁਣ ਕੀ ਕਰੇ, ਬ- ਬਿਮਾਰੀ ਫੈਲਣ ਦਾ ਡਰ ਹੈ ਨਾ।
ਤੁਸੀਂ ਇਹ ਮੰਨ ਲਓ ਤੁਹਾਡੇ ਕੋਲ ਜਦੋਂ ਦੀਵਾਲੀ ਦੁਸ਼ਹਿਰਾ ਆਂਦਾ, ਸੌ ਪੰਜਾਹ ਲੈ ਜਾਂਦੇ ਆ, ਉਹ ਕਿਸ ਚੀਜ਼ ਦਾ ਲੈਂਦੇ ਆ?
ਨਹੀਂ, ਸੌ ਦੀਵਾਲੀ ਵੇਲੇ ਮੇਰੇ ਕੋਲ ਕੁਝ ਨਹੀਂ ਲੈ ਕੇ ਜਾਂਦੇ, ਪੈਸਾ ਨਹੀਂ ਮੇਰੇ ਕੋਲ ਕਦੀ ਵੀ ਕੁਝ ਵੀ ਲਿਆ ਕਿਸੇ ਨੇ।
ਨਹੀਂ, ਅ- ਅਗਰ ਮਹੱਲਿਆਂ ਵਿੱਚ ਤਾਂ ਲੈ ਕੇ ਜਾਂਦੇ ਆ ਸੌ ਪੰਜਾਹ, ਦੀਵਾਲੀ ਆ ਗਈ ਜੀ, ਅਸੀਂ ਕੂੜਾ ਚੱਕਦੇ ਆ ਜੀ, ਆਹ ਕਰਦੇ ਆ, ਆਹ ਕਰਦੇ ਆ, ਸ- ਸਫਾਈ ਕੌਣ ਦੇਖੂਗਾ ਸ਼ਹਿਰ ਦੀ? ਸ਼ਹਿਰ ਦੇ ਜੇ ਮੋਦੀ ਨੇ ਅਭਿਆਨ ਇਹਨਾਂ ਨੇ ਚਲਾਇਆ ਵਾ, ਜੇ ਇਹਨਾਂ ਦੇ ਸੋਹਣਾ ਬੀੜਾ ਵਾ ਤੇ ਸ਼ਹਿਰ ਨੂੰ ਕਿੰਨੇ ਕੌਣ ਦੇਖੂਗਾ? ਮੇਅਰ ਤਾਂ ਆ ਕੇ ਸਫਾਈ ਨਹੀਂ ਕਰੂਗਾ? ਮੇਅਰ ਕਰੂਗਾ ਆ ਕੇ ਸਫਾਈ?
ਨਹੀਂ ਨਹੀਂ, ਉਹਨਾਂ ਦਾ ਕੰਮ ਨਹੀਂ।
ਐਮਐਲਏ ਕਰੂਗਾ ਸਫਾਈ ਆ ਕੇ?
ਨਹੀਂ, ਉਹ ਕਿਸੇ ਦਾ ਕੰਮ ਨਹੀਂ ਹੈਗਾ। ਬ- ਜਿਹੜੇ ਮੁਲਾਜ਼ਮ ਆ, ਮੁਲਾਜ਼ਮਾਂ ਦਾ ਕੰਮ ਆ, ਮੁਲਾਜ਼ਮਾਂ ਦਾ ਧਿਆਨ ਰੱਖਣਾ ਚਾਹੀਦਾ।
ਜਿਵੇਂ ਤੁਸੀਂ ਦੇਖ ਸਕਦੇ ਹੋ ਆ ਸਾਡੇ ਵਿੱਚ ਇੱਥੇ ਦੁਕਾਨਾਂ ਵਾ, ਹੋਰ ਵੀ ਆ ਦੁ- ਦੁਕਾਨਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਇੱਥੇ ਬੈਠੇ ਹੋ, ਗੰਦਗੀ 'ਚ ਬੈਠੇ ਹੋ, ਤੁਹਾਨੂੰ ਚੰਗਾ ਨਹੀਂ ਲੱਗ ਰਿਹਾ?
ਕੀ ਕਰਾਂ ਤਾਂ ਮਜਬੂਰੀ ਹੈ, अब ऐसी।
ਕੀ ਕਰ ਸਕਦੇ
ਮਜਬੂਰੀ ਆ, ਮਜਬੂਰੀ ਕਾਹਦੀ ਆ? ਬਿਮਾਰੀ ਆ, ਲਾ- ਲੱਗ ਜੂਗੀ ਕੋਈ ਨਾ ਕੋਈ।
बीमारी तो बीमारियां तो है ही, पर अब की करें, अब सफाई है ही नहीं।
ਕੰਮ ਕਾਰ ਅੱਗੇ ਨਹੀਂ ਹੈਗਾ, ਤੁਸੀਂ ਤਾਂ ਬਿਮਾਰੀਆਂ ਲਵਾ ਕੇ ਬੈਠੋਗੇ। ਇਹ ਤੁਹਾਨੂੰ ਇਲਾਜ ਅ, ਇਲਾਜ ਕੌਣ ਕਰਾਊਗਾ ਤੁਹਾਡਾ?
अब इलाज तो कौन है, आप ही कराओ, और तो कौन ਆਂਦਾ है इलाज कराने वाला?
ਕੋਈ ਸੁਵਿਧਾ ਮਿਲੀ ਹੈ ਇੱਥੇ ਸਰਕਾਰ ਵੱਲੋਂ ਕੋਈ?
अब सरकार की कुछ भी नहीं दे रही है सर सुविधा।
ਇੱਥੇ ਪ੍ਰਵਾਸੀ ਹੋਣ ਦੇ ਨਾਤੇ ਕੋਈ ਮਿਲੀ ਹੈ ਸਹੂਲਤ? ਕੋਈ ਮਿਲਿਆ, ਕੋਈ ਸਰਕਾਰ ਨੇ ਦਿੱਤਾ ਕੁਝ? ਮਿਲਿਆ ਕੁਛ?
नहीं। कुछ कुछ नहीं मिला।
ਕੋਈ ਆਟਾ ਦਾਲ ਸਕੀਮ ਮਿਲਦੀ ਹੈ? ਕਣਕ, ਰਾਸ਼ਨ ਕਾਰਡ ਬਣਿਆ ਤੁਹਾਡਾ?
नहीं नहीं।
ਕੁਛ ਨਹੀਂ ਬਣਿਆ। ਤੇ ਫਿਰ ਬਿਮਾਰੀ ਦੇ ਪੈਸੇ ਖਰਚੀ ਚੱਲੋ, ਬਿਮਾਰੀ 'ਚ ਕੰਮ ਕਰੋਗੇ ਨਾ ਤਾਂ ਉੱਤੋਂ ਤੁਹਾਡੀ ਗਾਹਕੀ ਤੇ ਵੀ ਫ- ਫਰਕ ਪਊਗਾ।
अब होता ही है, पर अब करें की मजबूरी है।
ਆਹ ਦੇਖ ਸਕਦੇ ਹੋ ਤਸਵੀਰ ਤੁਸੀਂ ਇੱਕ ਆ ਜੁੱਤੀਆਂ ਗੰਢਣ ਦਾ ਲਾ- ਜਿਹੜਾ ਕੰਮ ਆ ਆ ਅਕਸਰ ਦੇਖਿਆ ਜਾਂਦਾ ਵਾ ਕਾਰਪੋਰੇਸ਼ਨ ਵਿਭਾਗ ਦੇ ਵਿੱਚ ਵਾਲਮੀਕੀ ਸਮਾਜ ਤੇ ਰਵਿਦਾਸ ਸਮਾਜ ਨੂੰ ਸੰਬੰਧਿਤ ਇਹ ਸਮਾਜ ਕੰਮ ਕਰਦਾ ਵਾ, ਪਰ ਕਿਤੇ ਨਾ ਕਿਤੇ ਤਸਵੀਰ ਇੱਕ ਦੇਖਣ ਵਾਲੀ, ਇੱਕ ਮੋਚੀ ਦਾ ਕੰਮ ਕਰ ਰਹੇ ਵਿਅਕਤੀ ਦੇ ਕੋਲ ਆ ਗੰਦ ਆ, ਦੇਖੋ ਕੂੜਾ, ਅ, ਪਾਣੀ ਦਾ ਢੇਰ ਆ, ਕਿਤੇ ਨਾ ਕਿਤੇ ਗਾਹਕੀ ਤੇ ਵੀ ਫਰਕ ਪੈ ਰਿਹਾ ਵਾ।
ਮਜਬੂਰੀ।
ਕਿਹੜੇ ਭਾਰਤ ਦੀ ਗੱਲ ਕਰਦੇ ਆ, ਕਿਹੜੇ ਪੰਜਾਬ ਦੀ ਗੱਲ ਕਰਦੇ ਆ, ਕਿਹੜੇ ਵਿਕਾਸ ਦੀ ਗੱਲ ਕਰਦੇ ਪਏ ਆਪਾਂ? ਆਖਿਰ ਇਸ ਤਰ੍ਹਾਂ ਵਿਕਾਸ ਹੋਊਗਾ? ਆਹ ਵਿਕਾਸ ਹੋਊਗਾ? ਇਹਨੂੰ ਕਹਿੰਦੇ ਆ ਵਾ ਲੁਧਿਆਣੇ ਦਾ ਵਿਕਾਸ ਕਰਦੇ ਪਏ ਆ ਆਪਾਂ। ਇਹ ਐਮਐਲਏ ਸਭ ਸਬਾਨ ਵਿਕਾਸ ਕਰਦੇ ਪਏ ਆ। ਇਹ ਇਹ ਜਿਹੜੇ ਨਗਰ ਨਿਗਮ ਮੇਅਰ ਆ, ਮੈਡਮ ਪ੍ਰਿੰਸੀਪਲ ਇੰਦਰ ਇੰਦਰਜੀਤ ਕੌਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਆਹ ਦੇਖੋ ਤਸਵੀਰ, ਤਨਖਾਹਾਂ ਕੌਣ ਦਿੰਦਾ ਵਾ? ਇਹ ਇਹ ਸ- ਇਹ ਪੈਸਾ ਸਾਡਾ ਵਾ, ਇਹ ਪੈਸਾ ਇਹਨਾਂ ਆਮ ਜਨਤਾ ਲੋਕਾਂ ਦਾ ਪੈਸਾ ਵਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਪੈਸਾ ਵਾ, ਇਹ ਟੈਕਸ ਦਾ ਪੈਸਾ ਵਾ ਜਿਹੜਾ ਤੁਹਾਨੂੰ ਸੈਲਰੀ ਰੂਪ ਦੇ ਵਿੱਚ ਮਿਲ ਰਿਹਾ ਵਾ। ਅੱਜ ਦੇ ਹਾਲਾਤ ਦੇਖ ਲਓ ਲੁਧਿਆਣੇ ਸ਼ਹਿਰ ਦੇ। ਮੈਨੂੰ ਵੀ ਇਸ ਤਸਵੀਰ ਦੇਖ ਕੇ ਗੁੱਸਾ ਆ ਰਿਹਾ ਵਾ, ਇੱਕ ਜਰਨਲਿਸਟ ਹੋਣ ਦੇ ਨਾਤੇ, ਵੀ ਖਾਲੀ ਇੱਕ ਆਪਾਂ ਭਾਸ਼ਣ ਹੀ ਝਾ- ਝਾੜਨਾ ਚਾਹੁੰਦੇ ਆ, ਡਾਇਲੋਗ ਹੀ ਮਾਰਨਾ ਚਾਹੁੰਦੇ ਆ ਵੀ ਮੈਂ ਹਮ ਹਮ ਇਹ ਕਰ ਦੇਂਗੇ, ਹਮ ਉਹ ਕਰ ਦੇਂਗੇ। ਇਹ ਤਸਵੀਰ ਮੂੰਹ ਬੋਲਦੀ ਤਸਵੀਰ ਆ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਗੱਲ ਕਰਾਂਗੇ, ਸਾਡੇ ਵਿੱਚ ਮੌਜੂਦ ਨੇ। ਭਾਈ, ਤੁਸੀਂ ਕੀ ਅਹ, ਇੱਥੇ ਆਏ ਬੜੇ ਕਿਸ ਕਿਸ ਮਹਿਕਮੇ ਨਾਲ ਲੱਗੇ ਸੋ?
ਨਹੀਂ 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 ਮੈਂ ਤਾਂ ਵੈਸੇ ਗੱਡੀ ਲੈ ਕੇ ਆਇਆ ਸੀਗਾ।
ਗੱਡੀ ਲੈ ਕੇ ਆਏ ਹੋ?
ਹਾਂਜੀ।
ਆ ਏਦਾਂ ਏਦਾਂ ਬੂਟ ਬਾਟ ਖਰਾਬ ਹੋ ਜਾਣੇ ਆ, ਦੋ ਹਜ਼ਾਰ ਦੇ ਬੂਟ ਪਾਏ ਤੁਸੀਂ ਤਾਂ।
ਇਹ ਤਾਂ ਹੈਗਾ ਹੀ ਹੈ, ਨਗਰ ਨੂੰ ਚਾਹੀਦਾ ਤਾਂ।
ਸਫਾਈ ਪਸੰਦ ਨਹੀਂ ਜਾਂ ਜਾਂ ਤੁਹਾਨੂੰ ਪਸੰਦ ਨਹੀਂ ਜਾਂ ਜਾਂ ਸ਼ਹਿਰ ਨੂੰ ਪਸੰਦ ਨਹੀਂ ਹੈਗੀ?
ਸਫਾਈ। ਪਸੰਦ ਹੈ, ਸਫਾਈ ਤਾਂ ਪਸੰਦ ਹੈ ਜੀ।
ਸ਼ਹਿਰ ਦੇ ਇੱਕ ਮੀਂਹ ਪੈ ਜਾਵੇ, ਸ਼ਹਿਰ ਦੇ ਹਾਲ ਦੇਖੋ, ਕੋਈ ਨਿਕਾਸੀ ਨਹੀਂ ਹੈਗੀ, ਕੋਈ ਪਾਣੀ ਨਹੀਂ ਹੈਗਾ, ਕੋਈ ਕਿੱਧਰ ਪਾਣੀ ਆ, ਗੱਡੀਆਂ ਖਰਾਬ ਹੋ ਰਹੀਆਂ, ਲੋਕਾਂ ਆਮ ਜਨਤਾ ਦਾ ਨੁਕਸਾਨ ਹੋ ਰਿਹਾ ਵਾ, ਉਹ ਕੌਣ ਦੇਊਗਾ? ਸਾਡੇ ਵਿੱਚ ਗੱਡੀ ਵਾਲੇ ਵੀ ਆ ਰਹੇ ਆ, ਤੁਸੀਂ ਗੱਡੀ ਚਲਾ ਰਹੇ ਹੋ, ਬੈਟਰੀ ਰਿਕਸ਼ਾ ਆ ਤੁਹਾਡੀ, ਪਾਣੀ 'ਚ ਫਸ ਜੇ ਗੱਡੀ ਤੁਹਾਡੀ, ਮ- ਮੋਟਰ ਦਾ ਨੁਕਸਾਨ ਹੋ ਜਾਏ, ਕੌਣ ਦੇਊਗਾ?
सर, कौन कौन देगा? अपना जाएगा और कौन देगा?
कितने की मोटर आती है?
पाँच हजार रुपए की आती है।
गलत बात बोल रहे हो, सात हजार की मोटर आती है।
अरे, पाँच छह हजार रुपए की आती है, सात हजार रुपए की।
पुरानी ले लोगे वो बात अलग है।
हाँ।
तो ये इतना पानी है, कहीं पानी की निकासी नहीं है, दो मींह पड़ जाए तो कहीं देखना तस्वीर लुधियाने।
खराब है, वहाँ भी खराब है, वो पूरा जो गंदगी फैला हुआ है।
तो किसकी जिम्मेवारी बनती है ये सफाई करने की?
अब स- ये सरकार की।
नहीं, आप कर दो सफाई फिर।
हाँ।
आप अपने कारोबार छोड़ के सफाई करो पहले इनकी शहर की।
तो हम क्या करेंगे?
आप बच्चों को रोटी दोगे या शहर की सफाई करोगे?
हाँ, तो सरकार की जिम्मेदारी है ना।
काहे की जिम्मेवारी? देखो, तस्वीर देखने वाली है, कैसी जिम्मेवारी दिख रही है। कितना गंद मचा है। एक दुकानदार को हो के अपना झाड़ू के साथ अपना पोछा लगाना पड़ पड़ रहा है, झाड़ू झाड़ू हाथ में उठाना पड़ रहा है। तो ये कैसे, ये कैसा कानून है? ਸਰਦਾਰ ਜੀ, ਆਹ ਦੇਖੋ ਗੰਦ ਦੀ ਤਸਵੀਰ ਆ। ਕਿੱਥੇ ਆ ਮੂੰਹ ਬੋਲਦੀ ਲੁਧਿਆਣੇ ਤਸਵੀਰ ਆ। ਇਹ ਮ- ਇਹ ਪੋਸ਼ ਏਰੀਆ ਲੁਧਿਆਣੇ ਦਾ, ਇੱਥੇ ਲੋਕੀ ਵਪਾਰੀ ਬੈਠਦੇ ਆ। ਆਹ ਤਸਵੀਰ ਦੇਖੋ, ਸਾਡੇ ਕੈਮਰਾ ਪਰਸਨ ਦਿਖਾਣਗੇ ਨਾਲ ਹੀ।
ਇਸ ਤੋਂ ਅੱਗੇ ਦੇਖੋ, ਹੋਰ ਗੰਦ ਵੇਖੋ।
ਆਹ ਦੇਖੋ, ਇੱਕ ਮੀਂਹ ਪੈ ਜਾਵੇ ਤਾਂ ਲੁਧਿਆਣੇ 'ਚ ਪਾ- ਪਾਣੀ ਦੀ ਕੋਈ ਨਿਕਾਸੀ ਨਹੀਂ। ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਬਸ ਗੌਰਮੈਂਟ ਕੁਛ ਨਹੀਂ ਕਰ ਰਹੀ। ਮੱਛਰਾਂ ਦਾ ਅੱਗੋਂ ਚਾਲੂ ਹੋ ਜਾਣਾ, ਮਲੇਰੀਆ ਚਾਲੂ, ਡੇਂਗੂ ਚਾਲੂ।
ਇਹ ਸਿਰਫ ਅਖਬਾਰਾਂ ਵਿੱਚ ਹੀ ਸੀਮਿਤ ਆ ਵੀ ਕਾਗਜ਼ੀ ਅਸੀਂ ਕੰਮ ਕਰ ਰਹੇ ਜੰਗੀ ਪੱਧਰ ਤੇ। ਬੁੱਢੇ ਨਾਲੇ ਦਾ ਕੰਮ ਹੋ ਗਿਆ ਜੀ, ਬਹੁਤ ਹੋ ਗਿਆ, ਲ- ਲਾਈਟਾਂ ਲਾਈਆਂ, ਛੇ ਸੌ ਕਰੋੜ ਦਾ ਹਿਸਾਬ ਦਿਓ, ਕਿੱਥੇ ਆ ਬੁੱਢਾ ਨਾਲਾ? ਹਾਲੇ ਤੱਕ ਸਾਫ਼ ਨਹੀਂ ਹੋਇਆ।
ਹੂੰ ਹੂੰ
ਕਾਗਜ਼ਾਂ 'ਚ ਸਾਫ਼ ਪਾਣੀ ਆ ਰਿਹਾ, ਟੂਟੀ ਦਾ ਪਾਣੀ ਭਰ ਕੇ ਪਤਾ ਨਹੀਂ ਦਿਖਾਇਆ ਗਿਆ ਆ।
ਬੁੱਢਾ ਨਾਲਾ ਕੀ, ਇੱਥੇ ਰੋਡ ਦੇ ਉੱਤੇ ਹੀ ਪਾਣੀ ਇੰਨਾ ਹੈ, ਬੁੱਢੇ ਨਾਲੇ ਦੀ ਤਾਂ ਗੱਲ ਹੀ ਛੱਡ ਦਿਓ ਜੀ। ਅਜੇ ਇੱਥੇ ਇਹੀ ਬੁੱਢਾ ਨਾਲਾ ਦਿਖਣ ਡਿਆ।
ਤੁਸੀਂ ਕਿਹੜੇ ਏਰੀਆ 'ਚ ਰਹਿੰਦੇ ਹੋ? ਉੱਥੇ ਕੀ ਕੰਮ ਕਰਾਉਣਾ ਹੈ?
ਅਸੀਂ ਇੱਥੇ ਮਤਲਬ ਆਫਿਸ ਹੈ ਆਪਣਾ ਤੇ ਇੱਥੇ ਗੱਡੀ ਗੁੱਡੀ ਲਗਾਈ ਦੀ ਆ, ਲੇਕਿਨ ਗੱਡੀ ਲਾਉਣ ਨੂੰ ਵੀ ਹੁਣ ਜਗ੍ਹਾ ਨਹੀਂ ਹੈਗੀ।
ਦੇਖੋ, ਏਡੀ ਵੱਡੀ ਪਾਰਕਿੰਗ ਆ, ਬਾਕੀ ਗੱਡੀਆਂ ਵੀ ਲੱਗੀਆਂ, ਕਿੰਨੀ ਮੁਸ਼ਕਲ ਨਾਲ ਉਹ ਆ ਕੇ ਗੱਡੀ ਆਪਣੀ ਕੱਢਦੇ ਹੋਣਗੇ। ਟਾਇਰ ਇਹਨਾਂ ਦੇ ਦੋ ਦੋ ਤਿੰਨ ਤਿੰਨ ਹਜ਼ਾਰ ਦੇ ਬੂਟ ਖਰਾਬ ਹੋ ਹੋ ਜਾਂਦੇ ਹੋਣਗੇ। ਆ ਵਿਅਕਤੀ ਨੂੰ ਇੱਕ ਗੱਲ ਪੁੱਛੀ ਮੈਂ ਕਿ ਤੇਰੇ ਦੋ ਹਜ਼ਾਰ ਦੇ ਬੂਟ ਪਾਏ ਆ, ਤੂੰ ਇੱਥੇ ਕੱਲ ਹੀ ਆ ਗਿਆ ਗੰਦ 'ਚ? ਕਹਿੰਦਾ ਕੀ ਕਰੀਏ, ਇੱਥੇ ਚਾਹ ਪੀਣ ਆਣੇ ਆ, ਚਾਹ ਨਹੀਂ ਪੀਵਾਂਗੇ ਪੀਵਾਂਗੇ ਅਸੀਂ।
ਟਾਇਰਾਂ ਦੀ ਤਾਂ ਗੱਲ ਛੱਡੋ, ਜਦੋਂ ਟੋਏ ਦੇ ਵਿੱਚ ਵੜ ਜਾਂਦੀ ਗੱਡੀ, ਉਦੋਂ ਕੱਢਣੀ ਬੜੀ ਔਖੀ ਹੋ ਜਾਂਦੀ ਹੈ। ਉਹ ਨਾਲ।
ਤੁਸੀਂ ਇੱਕ ਪੈਂਹਠ ਸੌ ਦੀ ਇਹ ਜਿਹੜੀ ਮੋਟਰ ਆਉਂਦੀ ਆ, ਤੁਹਾਨੂੰ ਸਰਕਾਰ ਦਊਗੀ ਤੁਹਾਡੀ ਮੋਟਰ? ਇਹ ਸਰਕਾਰ ਦੀ ਗਲਤੀ ਹੈ, ਸਫਾਈ ਨਹੀਂ ਕਰ ਪਾਉਂਦੇ, ਪਾਣੀ ਖੜਾ ਹੁੰਦਾ ਵਾ।
ये सरकार की गलती है जी।
ਮੋਟਰ 'ਚ ਇਲੈਕਟ੍ਰੋਨਿਕ ਤੁਹਾਡਾ ਬਾਈਕ ਆ ਤੇ ਇੱਥੇ ਬਾਈਕ ਖੜੀ ਹੁੰਦੀ ਆ। ਦੇਖਦੇ ਹੋ ਤੁਸੀਂ ਤਸਵੀਰ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਤਸਵੀਰ ਆ। ਸਾਡੇ ਵੀ ਜੁੱਤੇ ਕੈਮਰਾ ਪਰਸਨ ਦਿਖਾਣਗੇ ਪੂਰੇ ਤਰ੍ਹਾਂ ਪੂਰਾ ਖਰਾਬ ਹੋ ਗਿਆ। ਇੱਕ ਤਸਵੀਰ ਹੋਰ ਦੇਖਣ ਨੂੰ ਮਿਲ ਰਹੀ, ਸਾਡੇ ਕੈਮਰਾ ਪਰਸਨ ਆਣਗੇ। ਆ ਮੂੰਹ ਬੋਲ ਦੀ ਤਸਵੀਰ ਆ ਲੁਧਿਆਣੇ ਸ਼ਹਿਰ ਦੀ। ਆ ਦੇਖੋ ਜੀ, ਕੋਈ ਬੱਚਾ ਡਿੱਗ ਜਾਵੇ, ਕੁਛ ਡਿੱਗ ਜਾਵੇ, ਆ ਕੀ ਆਪਾਂ ਕੀ ਕਰ ਸਕਦੇ ਆ?
रोज एक दो बंदे करते हैं।
ਰੋਜ਼ ਬੰਦੇ ਡਿੱਗਦੇ ਆ, ਕਿਸੇ ਦੀ ਲੱਤ ਟੁੱਟ ਜੇ, ਕਿਸੇ ਦੀ ਕੋਣ ਟੁੱਟ ਜੇ, ਇੱਥੇ ਕੌਣ ਜ਼ਿੰਮੇਵਾਰ ਆ? ਕਿਹੜੀ ਮਾਂ ਨੂੰ ਮਾਸੀ ਆਖੀ ਇੱਥੇ, ਦੱਸੋ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਖਬਰ ਨਹੀਂ ਕਰਨਾ ਚਾਹੁੰਦਾ, ਮੈਂ ਹਮੇਸ਼ਾ ਜਨਹਿਤ ਚ ਖਬਰ ਕਰਦਾ ਵਾਂ। ਮੈਂ ਕਿਸੇ ਸਰਕਾਰ ਦਾ ਪੱਖ ਨਹੀਂ ਪੂਰਿਆ ਅੱਜ ਤੱਕ।
ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼, ਲੋਕਾਂ ਦਾ ਆਵਾਜ਼ ਚੈਨਲ ਆ। ਤੇ ਮੇਰਾ ਆਪਣਾ ਚੈਨਲ ਨਹੀਂ ਹੈ, ਲੋਕਾਂ ਦਾ ਚੈਨਲ ਆ। ਲੋਕ ਜਿੱਥੇ ਮੈਨੂੰ ਕਹਿਣਗੇ ਉੱਥੇ ਮੈਂ ਜਾਊਂਗਾ। ਅੱਜ ਮੈਂ ਖੁਦ ਦੇਖਿਆ ਇਹ ਤਸਵੀਰ, ਮੈਨੂੰ ਬਹੁਤ ਸਿਸਟਮ ਤੇ ਹੈਰਾਨੀ ਹੋ ਰਹੀ ਆ ਵੀ ਇਹ ਲੁਧਿਆਣਾ ਸ਼ਹਿਰ ਕਿਸ ਤਰ੍ਹਾਂ ਦਾ ਸਿਸਟਮ ਆ। ਆ ਗਿੰਦਾ ਗੰਦ ਯਾਰ, ਲੋਕਾਂ ਨੂੰ ਆਪ ਝਾੜੂ ਪ- ਪਊਗਾ ਫੜਨਾ।
पाँच सौ दुकानों के बीच में एक पेशाब घर नहीं है यहाँ, एक पेशाब घर नहीं है, पाँच सौ दुकानें हैं, वो खुले में पेशाब करते हैं बंदे, खुले में पेशाब करते हैं। पाँच सौ दुकानें हैं कम से कम साथ।
ਉੱਥੇ ਜਾ ਕੇ ਕੀ ਆ, ਕੀ ਮਤਲਬ ਕਿੰਨੀ ਗੰਦਗੀ ਆ
पार्क
ਹੈ।
ओ उधर मेरी तो।
ਆਓ ਤੁਸੀਂ ਤੁਸੀਂ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੇਖਿਆ ਨਹੀਂ, ਮੈਂ ਤਾਂ ਏਰੀਆ ਹੀ ਪਹਿਲੀ ਵਾਰ ਦੇਖਿਆ। ਇੰਨਾ ਇੰਨਾ ਸਾਫ ਸੁਥਰਾ ਏਰੀਆ ਮੈਂ ਤਾਂ ਪਹਿਲੀ ਵਾਰ ਦੇਖਿਆ। ਤਸਵੀਰਾਂ ਬੋਲਦੀਆਂ ਪਈਆਂ ਵਾ। ਆਹ ਦੇਖੋ ਬੱਕੂ ਆ ਕਿਸ ਤਰ੍ਹਾਂ ਗੰਦ ਆ। ਗੇਟ ਆ ਨਗਰ ਨਿਗਮ ਦਾ, ਸਾਹਮਣੇ ਟਿਊਬਵੈੱਲ ਲੱਗਿਆ ਵਾ। ਨਗਰ ਨਿਗਮ ਇੱਥੇ ਟਿਊਬਵੈੱਲ ਚਲਾਉਂਦਾ, ਸਭ ਕੁਝ ਪਤਾ ਵਾ ਅਧਿਕਾਰੀਆਂ ਨੂੰ, ਪਰ ਕਬੂਤਰ ਵਾਲੀ ਅੱਖਾਂ ਮੀਚੀਆਂ ਜਾ ਰਹੀਆਂ ਨੇ। ਇਹ ਤਸਵੀਰ ਆ ਲੁਧਿਆਣੇ ਸ਼ਹਿਰ ਦੀ ਤਸਵੀਰ ਆ, ਗਿੱਲ ਰੋਡ ਦੀ ਤਸਵੀਰ ਆ, ਠੀਕ H D F C bank ਦੇ ਸਾਹਮਣੇ ਇੱਥੇ ਹੀ ਤਸਵੀਰ ਆ। ਪੰਨਾ ਪਕੌੜਿਆਂ ਦੇ ਆਸ-ਪਾਸ ਜਿਹੜਾ ਟੈਂਕੀ ਲੱਗੀ ਆ, ਉੱਥੇ ਹੀ ਤਸਵੀਰ ਆ। ਇੱਥੇ ਟੈਂਪੂ ਯੂਨੀਅਨ ਵੀ ਆ। ਸਾਰਾ ਏਰੀਆ ਦਿਖਾਵਾਂਗੇ। ਟੁੱਟੀਆਂ ਸੜਕਾਂ, ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਟੁੱਟੀਆਂ ਸੜਕਾਂ, ਮੂੰਹ ਬੋਲਦੀਆਂ ਤਸਵੀਰਾਂ ਦੇਖੋ। ਸ਼ਹਿਰ ਦੀ ਬਹੁਤ ਜੰਗੀ ਪੱਧਰ ਤੇ ਕੰਮ ਹੋ ਰਿਹਾ ਜੀ। ਦੇਖੋ, ਆਜੋ, ਆ ਦੇਖੋ ਜੀ, ਆਹ ਦੇਖੋ, ਆਹ ਤਸਵੀਰ ਦੇਖੋ, ਦੇਖਣ ਵਾਲੀ ਤਸਵੀਰ ਆ, ਬਹੁਤ ਸਾਫ਼ ਸੁਥਰੀ ਤਸਵੀਰ ਦੇਖੋ, ਇੰਨੀ ਸਾਫ਼ ਸੁਥਰੀ ਤਸਵੀਰ ਆ। ਹਾਂ, ਇਹ ਵਾਸ਼ਰੂਮ ਨਹੀਂ ਹੈਗਾ, ਇਹ ਵਾਸ਼ਰੂਮ ਤੋੜਿਆ ਗਿਆ, ਬਣਵਾਉਣ ਕੋ ਪੈਸਾ ਨਹੀਂ ਹੈਗਾ ਸਰਕਾਰ ਕੋਲ। ਦੇਖ ਸਕਦੇ ਹੋ ਤੁਸੀਂ।
बाथरूम यहाँ खुले में।
ਭਾਜੀ ਇੱਕ ਮਿੰਟ ਆਇਓ ਨਾਲ। ਆ ਦੇਖੋ ਜੀ, ਚੱਲਣ ਦੀ ਇਹ ਏਰੀਏ ਦੇ ਵਿੱਚ ਦਿੱਕਤ ਹੋ ਰਹੀ ਆ। ਕੂੜਾ ਦੇਖੋ ਕਿੱਦਾਂ ਪਿਆ ਵਾ। ਆ ਗੱਡੀ ਜ਼ਿਆਦਾ ਖਰਾਬ ਨਜ਼ਰ ਆ ਰਹੀ ਹੈ, ਦੇਖੋ ਐਮਸੀਐਲ ਦੀ ਗੱਡੀ ਆ ਜਾਂ ਕਿਸੇ ਪ੍ਰਾਈਵੇਟ ਪ੍ਰਾਈਵੇਟ ਬੰਦੇ ਦੀ ਗੱਡੀ ਆ। ਕੀ ਕੀ ਹਾਲਾਤ ਨੇ ਇਹ ਗੱਡੀ ਦੇ? ਕੂੜਾ ਪਿਆ ਵਿੱਚ, ਗੱਡੀ ਹੈ ਪਤਾ ਨਹੀਂ ਕਿੰਨੇ ਦਿਨਾਂ ਤੋਂ ਖੜੀ ਹੈ, ਕੋਈ ਮਤਲਬ ਨਹੀਂ। ਗੱਡੀ ਦਾ ਨੰਬਰ ਵੀ ਦਿਖਾ ਸਕਦੇ ਆ, ਪੀ ਬੀ ਦਸ ਦਸ ਜੀ ਕੇ ਬਿਆਲੀ ਸੰਤਾਲੀ ਇਹ ਗੱਡੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ। ਗੱਡੀ ਵੀ ਆ, ਦੇਖ, ਆ ਦੇਖੋ ਬਾਥਰੂਮ ਵਾਲੀ ਜਗ੍ਹਾ ਵਾ। ਆ ਸਾਡੇ ਭਾਈ ਸਾਹਿਬ ਕੈਮਰਾ ਪਰਸਨ ਦਿਖਾਣਗੇ। ਖੁੱਲੇ ਚ ਲੋਕੀ ਖੁੱਲੇ ਚ ਲੋਕੀ ਇੱਥੇ ਖੁੱਲੇ ਚ ਲੋਕੀ ਸ਼ੌਚ ਸ਼ੌਚ ਕਰਦੇ ਨੇ ਤੇ ਇੱਥੇ ਇੰਨੀ ਗੰਦਗੀ ਆ, ਖੜਨ ਨਹੀਂ ਹੋ ਹੋ, ਹੋ ਪਾ ਰਿਹਾ।
ਆਹ ਦੇਖੋ ਜੀ, ਆਹ ਤਸਵੀਰ ਆ ਲੁਧਿਆਣੇ ਸ਼ਹਿਰ ਦੀ। ਖੜਾ ਵਾਂ, ਬਹੁਤ ਅਫਸੋਸਜਨਕ ਖੜ ਕਰਕੇ ਕਹਿਣਾ, ਸਾਡਾ ਕੰਮ ਆ ਲੋਕਾਂ ਨੂੰ ਜਾਗਰੂਕ ਕਰਨਾ। ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਹਮੇਸ਼ਾ ਚੈਨਲ ਲੋਕਾਂ ਦੇ ਹਿੱਤ ਵਿੱਚ ਕੰਮ ਕਰਦਾ ਵਾ। ਤੇ ਅੱਜ ਆਹ ਦੇਖੋ ਤਸਵੀਰ ਜਿਹੜੀ ਹੈ, ਬਹੁਤ ਹੀ ਮੰਦਭਾਗੀ ਤਸਵੀਰ ਆ। ਸਾਹਮਣੇ ਸਾਈਕਲ ਮਾਰਕੀਟ ਆ, ਆ ਪਾਪੂਲਰ ਕੰਡਾ ਵਾ, ਪਾਪੂਲਰ ਕੰਡਾ ਵਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਡੇ ਕੈਮਰਾ ਪਰਸਨ ਦਿਖਾਣਗੇ, ਪਾਪੂਲਰ ਕੰਡੇ ਦੀ ਤਸਵੀਰ ਆ। ਆ ਦੇਖੋ ਤੁਸੀਂ ਪਾਪੂਲਰ ਕੰਡੇ ਦੀ ਤਸਵੀਰ ਆ, ਇਹਦੇ ਠੀਕ ਆ ਪਾਣੀ ਦਾ ਦ੍ਰਿਸ਼ ਹੈ, ਤੁਸੀਂ ਦੇਖ ਸਕਦੇ ਹੋ। ਆ ਆ ਤੁਸੀਂ ਦੇਖੋ ਇਹ ਤਸਵੀਰ ਬਹੁਤ ਹੀ ਮੰਦਭਾਗੀ। ਆਸੇ-ਪਾਸੇ ਲੱਖਾਂ ਕਰੋੜਾਂ ਦਾ ਵਪਾਰ, ਪੈਸਾ ਟੈਕਸ ਇਕੱਠਾ ਹੁੰਦਾ ਇਸ ਇਸ ਖੇਤਰ ਤੋਂ, ਪਰ ਲੋਕਾਂ ਨੂੰ ਸੁਵਿਧਾ ਕੀ ਦੇ ਰਹੀ ਹੈ ਸਰਕਾਰ? ਆਹ ਸੁਵਿਧਾ ਆ ਦੇਖੋ, ਕਰੋੜਾਂ ਰੁਪਇਆ ਟੈਕਸ ਆ। ਬੈਂਕ ਬੜਾ, ਬੜੇ ਤੋਂ ਬੜਾ ਬੈਂਕ ਆ ਇੱਥੇ, ਬੜੇ ਤੋਂ ਬੜਾ ਬੈਂਕ ਆ ਇੱਥੇ। ਆ ਭਾਈ ਸਾਹਿਬ ਖੜੇ ਆ, ਆ ਰਹੇ ਸੀ ਰਾਹਗੀਰ ਸਾਡੇ ਵਿੱਚ। ਭਾਈ ਸਾਹਿਬ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਈ ਸਾਹਿਬ ਆ ਰਿਹਾ, ਕਿਸ ਤਰ੍ਹਾਂ ਲੱਗ ਰਿਹਾ? ਬਹੁਤ ਸਫਾਈ ਹੈ ਇੱਥੇ ਸ਼ਹਿਰ 'ਚ, ਦੇਖਿਆ ਨਹੀਂ ਤੁਸੀਂ? ਕਿਸ ਤਰ੍ਹਾਂ ਲੱਗ ਰਿਹਾ ਵਾ, ਕਿਸ ਤਰ੍ਹਾਂ ਸਹੀ ਹੈ? ਬਹੁਤ ਲੁਧਿਆਣਾ ਸ਼ਹਿਰ ਦੀ ਤਸਵੀਰਾਂ ਹੈ, ਕਿੱਦਾਂ ਲੱਗ ਰਿਹਾ?
ਖਤਮ ਹੀ ਇੱਥੇ ਤੱਕ ਹੈ ਨਹੀਂ, ਰੋਡਾਂ ਸਾਰੀਆਂ ਟੁੱਟੀਆਂ ਪਈਆਂ ਮੀਂਹ ਪੈਣ ਨਾਲ ਸਾਰੀ।
ਕਿੰਨੇ ਕਰੋੜਾਂ ਰੁਪਿਆਂ ਦਾ ਕਾਰੋਬਾਰ ਇੱਥੇ, ਅਰਬਾਂ ਰੁਪਿਆਂ ਦਾ ਲੋਹਾ ਵਪਾਰੀ, ਸਾਰੇ ਵਪਾਰੀ, ਤਗੜੇ ਤਗੜੇ ਬੈਂਕ, ਸਾਈਕਲ ਮਾਰਕੀਟ। ਆਹ ਤਸਵੀਰ ਲੁਧਿਆਣੇ ਸ਼ਹਿਰ ਦੀ ਦੇਖੋ ਹੈ।
ਹਾਂਜੀ।
ਇਹ ਹਾਲਾਤ ਆਪਣੇ ਲੁਧਿਆਣੇ ਸ਼ਹਿਰ ਦੇ। ਇੱਕ ਮੀਂਹ ਪੈ ਜਾਵੇ ਤਾਂ ਕੀ ਕਰਾਂਗੇ? ਕਿੱਥੇ ਹੈ ਸਫਾਈ?
ਇੱਧਰ।
ਸਫਾਈ ਕਿੱਥੇ ਆ?
ਇੱਧਰ ਪੁੱਛੋ ਗੱਲ।
ਕੀ ਬੋਲਣਾ ਨਹੀਂ ਚਾਹੁੰਦੇ ਕਿ ਉਦਾਂ ਹੀ ਕੈਮਰੇ ਡਰ ਡਰ ਲੱਗਦਾ ਪਿਆ ਤੁਹਾਨੂੰ?
ਨਹੀਂ ਨਹੀਂ।
ਚਲੋ ਕੋਈ ਬਾਤ ਨਹੀਂ, ਤੁਹਾਡੀ ਗੈਟ ਵੈਲ ਸੂਨ। ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਇੱਥੇ? ਆ ਦੇਖੋ ਕਿੰਨੇ ਤੁਸੀਂ ਅੱਜ ਗੱਡੀਆਂ ਲੈ ਕੇ ਜਾਂਦੇ ਹੋ, ਢੋਆ ਢੋਆਈ ਦਾ ਕੰਮ ਕਰਦੇ ਹੋ, ਕੀ ਕਹਿਣਾ?
ਭਾਈ ਭਾਈ ਯਾਰ, ਉਹ ਘਰਾਂ ਜਾ ਕੇ ਕਹਿੰਦੇ ਆ ਕੂਲਰਾਂ 'ਚ ਪਾਣੀ ਨਾ ਰੱਖੋ, ਇੱਥੇ ਹਾਲ ਦੇਖ ਲਓ, ਹੁਣ ਕੀ ਕਹੀਏ।
ਤਾਂ ਲੋਕ ਤਾਂ ਸ਼- ਛਬੀਲਾ ਲਾਉਂਦੇ ਆ, ਸ਼ਹੀਦੀ ਦਿਹਾੜਿਆਂ ਦੇ ਛਬੀਲਾ ਲਾਉਂਦੇ ਆ, ਗੁਰੂ ਅਰਜਨ ਦੇਵ ਦੇ ਛਬੀਲਾ ਲਾਉਂਦੇ ਆ, ਤੇ ਸਰਕਾਰ ਕੋਲ ਪੀਣ ਵਾਲੇ ਪ- ਵਿਵਸਥਾ, ਬਾਥਰੂਮ ਕਰਨ ਨੂੰ ਜਗ੍ਹਾ ਨਹੀਂ ਹੈਗੀ।
ਭਾਈ
ਤੇ ਫਿਰ ਕਿੱਥੇ ਜਾਓਗੇ ਤੁਸੀਂ ਲੋਕ?
ਆ ਕਹਿੰਦਾ ਉਹਨੇ ਚਾਹੀਦਾ ਗੱਡੀਆਂ ਲੈ।
ਤੋ ਰਹਿਣਾ ਲੁਧਿਆਣੇ ਹੀ ਆ ਕਿ ਬਾਹਰ ਬਾਹਰ ਜਾ ਕੇ ਰਹੀਏ ਜਾ ਕੇ?
ਕੀ ਕਰੀਏ ਭਾਈ, ਹੁਣ ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਗਾਲ ਨਿਕਲ ਜਾਣੀ ਹੈ, ਇਸ ਕਰਕੇ ਰਹਿਣ ਦਾ ਕੋਈ, ਕਿਉਂਕਿ ਹਰਕਤ ਲਿ- ਹਾਂ।
ਚਲੋ ਠੀਕ ਆ ਭਾਜੀ, ਗਾਲ ਨਹੀਂ ਕੱਢਣੀ, ਥੋੜੇ ਸਾਡੇ ਕੋਲ ਹੁੰਦੇ ਆ, ਗਾਲ ਨਹੀਂ ਕੱਢੀ ਦੀ। ਭਾਈ ਸਾਹਿਬ ਇੱਥੇ ਖੜੇ ਆ, ਬਹੁਤ ਸਾਫ ਸੁਥਰੇ ਏਰੀਆ 'ਚ ਬੈਠੇ ਆ, ਆਪ ਤੇ ਸਾਫ ਸੁਥਰੇ ਏਰੀਆ 'ਚ ਬੈਠੇ ਆ। ਬਾਹਰ ਦੇਖੋ ਕਿੰਨਾ ਵਧੀਆ ਜੰਮ ਅਹ ਉਹ ਨ- ਨਜ਼ਾਰੇਦਾਰ ਨ- ਰੋਡ ਆ ਤੁਹਾਡਾ।
ਭਾਈ ਸਾਹਿਬ, ਹੁਣ ਕੀ ਕੀਤਾ ਜਾਵੇ? ਕਈ ਵਾਰ ਉਹਨਾਂ ਨੂੰ ਕਿਹਾ ਜੀ, ਕੌਂਸਲਰ ਕਾਕਾ ਸੀਗਾ, ਉਹਨੂੰ ਵੀ ਕਿਹਾ ਕਿ ਬਾਥਰੂਮ ਬਣਾ ਦਿਓ ਜੀ।
ਹੁਣ ਮੌਜੂਦਾ ਕੌਂਸਲਰ ਕੌਣ ਹੈ ਇੱਥੇ?
ਹੁਣ ਇਸ ਟਾਈਮ ਉਹ ਆ ਆਪਣਾ ਜਿਹੜਾ ਉਹ ਆਪਣਾ ਕਾਂਗਰਸ ਦਾ
ਵਾਰਡ ਨੰਬਰ ਚੁਤਾਲੀ ਵੱਜਦਾ ਇਹ, ਕਿਹੜਾ ਕਿੰਨਾ ਨੰਬਰ ਵੱਜਦਾ?
ਇਹ ਜੇ ਢੋਲਿਆ ਚੌਂਕ ਹੀ ਆਪਣੇ ਉਹ ਲੱਕੀ ਆ, ਉਹ ਸੀਗਾ।
ਚਾਲ ਚਾਲ
ਨਾਲ ਨਹੀਂ ਜੀ, ਚੁਤਾਲੀ ਆ।
ਪਰਮਿੰਦਰ ਸੋਮਾ।
ਸੋਮਾ ਨਹੀਂ, ਦੂਸਰਾ।
ਚੁਤਾਲੀ ਹੈ ਵਾਰਡ ਨੰਬਰ
ਆ,
ਆ। ਫਿਰ ਉਹ ਹੋਣਾ ਵਾ ਮੋਹਨ ਸਿੰਘ ਗੋਗਾ।
ਕਾਂਗਰਸ ਦਾ
ਕੌਣ ਆ ਦੱਸੋ ਇੱਕ।
ਸਾਡਾ ਕੋਈ ਇਲਾਕਾ ਸਾਡਾ ਉਧਰ ਲੱਗਦਾ।
ਵਾਰਡ ਨੰਬਰ ਕਿੰਨਾ ਵੱਜਦਾ ਇਹ?
ਵਾਰਡ ਨੰਬਰ ਕਿੰਨਾ ਇਹਨੂੰ ਪਤਾ ਹੋਊਗਾ ਯਾਰ, ਆਹ ਕਰੀ।
ਵਾਰਡ ਨੰਬਰ ਦੱਸੋ ਨਾ ਕਿੰਨਾ ਵੱਜਦਾ ਵਾ,
ਆ ਪੁੱਤਰ ਨੂੰ ਪਤਾ ਹੋਊਗਾ।
ਕਿਹੜਾ ਕੌਂਸਲਰ ਆਂਦਾ, ਕਿਹੜੇ ਕੌਂਸਲਰ ਨੂੰ ਆ ਮੌਕਾ ਮਿਲਿਆ, ਹਾਰਿਆ ਜਿੱਤਿਆ, ਕਿਹੜਾ ਕੋਈ ਵਾਰਡ।
ਕੌਂਸਲਰ ਕਿਹੜਾ ਕੀ ਆ? ਹਾਂ,
ਦੇਖੋ ਜੀ, ਬਹੁਤ ਤਸਵੀਰ ਆ, ਕੈਮਰਾ ਪਰਸਨ ਦਿਖਾਣਾ ਚਾਹਾਂਗੇ। ਆ ਦੇਖੋ ਟੈਕਸੀ ਆ, ਇੱਥੇ ਟੈਂਪੂ ਯੂਨੀਅਨ ਆ, ਆ ਉੱਪਰ ਤਸਵੀਰਾਂ ਦਿਖਾਈਆਂ ਡੀਲੈਕਸ ਟੈਂਪੂ ਯੂਨੀਅਨ ਦੇ ਨਾਲ ਨਾਲ ਆ ਇੱਥੇ ਟੈ- ਆ ਲੋਕ ਜਿਹੜੇ ਠੀਕ ਨਾਲ ਹੀ ਇਹਨਾਂ ਨੇ ਆਪਣਾ ਤਾਂ ਸਵਾਰ ਕੇ ਰੱਖਿਆ ਹੈ, ਪਰ ਸਰ- ਇਹ ਸਰਕਾਰ ਦਾ ਕੰਮ ਹੈ, ਇਹ ਕੌਣ ਕਰੂਗਾ? ਆ ਡਿੱਕੋ।
ਡਿੱਕੋ, ਹਾਂਜੀ ਡਿੱਕੋ।
ਆ ਡਿੱਕੋ ਆ ਕੌਂਸਲਰ ਆ, ਤੇ ਉਹ ਇੱਥੇ ਦੌਰਾ ਨਹੀਂ ਕਰਦੇ, ਬਸ ਵੋਟਾਂ ਵੇਲੇ ਹੈ
ਹਾਂਜੀ ਹਾਂਜੀ, ਉਹ ਆਈ ਨਹੀਂ, ਕੋਈ ਨਹੀਂ ਆ ਰਿਹਾ ਜੀ ਇੱਥੇ, ਬਿਲਕੁਲ ਨਹੀਂ ਕੋਈ ਆ ਰਿਹਾ। ਹਾਂਜੀ ਨਾ, ਨਾ, ਹੋਰ ਟਾਈਮ ਹੀ ਨਹੀਂ ਹੈਗਾ ਜੀ।
ਬਿਲਕੁਲ ਹੀ ਆਂਦਾ ਉਹ ਤਾਂ ਕਹਿੰਦੇ ਕੰਮ ਹੀ ਬੜਾ ਜੰਗੀ ਪੱਧਰ ਤੇ ਹੋ ਰਿਹਾ ਵਾ, ਸਾਡਾ ਸ਼ਹਿਰ ਸਾਫ਼ ਹੀ ਬੜਾ ਵਾ, ਮੇਰਾ ਏਰੀਆ ਬੜਾ ਸਾਫ਼ ਆ।
ਜਲਦੀ ਹੋ ਗਿਆ ਤੁਹਾਡੇ
ਹੈਂ,
ਬਿਲਕੁਲ ਨਹੀਂ ਹੋ ਰਿਹਾ ਜੀ ਇਹ ਕੰਮ ਕਰ। ਆਹ ਤੁਹਾਡੇ ਸਾਹਮਣੇ ਜੋ ਵੀ ਨਜ਼ਰ ਆ ਰਿਹਾ ਤੁਹਾਨੂੰ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਬਿਮਾਰ ਹੋ ਜਾਓਗੇ, ਕੰਮ ਕਾਰ ਨਹੀਂ ਕਰ ਪਾਓਗੇ, ਐਡੀ ਗੰਦਗੀ ਭਰੇ ਮਾਹੌਲ 'ਚ ਤੁਸੀਂ ਰਹਿ ਪਾਓਗੇ? ਤੁਹਾਡੇ ਕੋਲ ਪੈਸੇ ਹੈਗੇ ਦਵਾਈ ਬ- ਦਵਾਈ ਬਿਮਾਰੀਆਂ ਵਾਸਤੇ?
ਨਹੀਂ ਨਹੀਂ ਨਹੀਂ, ਪੈਸੇ ਕੋਈ ਨਹੀਂ ਹੈਗੇ ਜੀ, ਬਿਲਕੁਲ ਨਹੀਂ ਹੈਗਾ।
ਤੇ ਸਰਕਾਰ ਕੋਈ ਸਰਕਾਰ ਕੋਈ ਕੋਈ ਪੁਖਤਾ ਇੰਤਜ਼ਾਮ ਕੀਤੇ ਆ ਇੱਥੇ? ਸਰਕਾਰ ਕੋਈ ਦਾਅਵੇ ਕਰਦੀ ਆ, ਰੋਜ਼ ਅਖਬਾਰਾਂ 'ਚ ਛਾਪ ਦਿੰਦੇ ਆ ਵੀ ਆਹ ਕਰਤਾ, ਆਹ ਕਰਤਾ, ਪਰ ਅੱਜ ਅੱਜ ਕੀ ਤਸਵੀਰ ਆ? ਆਹ ਅਸਲੀ ਤਸਵੀਰ ਦਿਖਾ ਰਿਹਾ ਮੈਂ।
ਹਾਂਜੀ ਹਾਂਜੀ ਹਾਂਜੀ,
ਇਹ ਲੋਕਤੰਤਰ ਦਾ ਚੈਨਲ ਹੈ, ਅਬ ਨਿਊਜ਼ ਇੰਡੀਆ ਲੋਕ ਲੋਕਾਂ ਦੀ ਆਵਾਜ਼ ਦਾ ਚੈਨਲ ਹੈ। ਇਸ ਲਈ ਮੈਨੂੰ ਦਰਦ ਹੋਇਆ, ਲੋਕ ਆਮ ਦੇਖਿਆ ਮੈਂ ਬੰਦੇ ਨੂੰ, ਇੱਕ ਬੰਦਾ ਆਪਣੀ ਦੁਕਾਨ ਦੇ ਗਾਹਕੀ ਦੇ ਖਾਤਰ ਝਾੜੂ ਮਾਰ ਰਿਹਾ ਵਾ, ਜਦ ਕਿ ਉਹਦਾ ਕੰਮ ਸੀਗਾ। ਪਹਿਲਾਂ ਮੈਨੂੰ ਦੱਸੋ, ਉੱਥੇ ਬਿੱਲਾ ਆ, ਬਿੱਲਾ ਰੋਟੀ ਵਾਲਾ ਵਾ, ਤੇ ਬਿੱਲੇ ਰੋਟੀ ਵਾਲੇ ਦਾ ਕੰਮ ਆ ਝਾੜੂ ਮਾਰਨਾ?
ਕੋਈ ਕੰਮ ਨਹੀਂ ਸੀਗਾ ਜੀ। ਹਾਂਜੀ ਹਾਂਜੀ, ਬਿੱਲਾ
ਪਹਿਲਾਂ ਮੈਨੂੰ ਦੱਸੋ, ਇਹ ਕਿਹਦਾ ਕੰਮ ਆ?
ਨਹੀਂ ਕੋਈ ਕੰਮ, ਇਹਦਾ ਆਪਣੇ ਇਹਦਾ ਕਮੇਟੀ ਦਾ ਜੀ।
ਕਮੇਟੀ ਦਾ। ਕਮੇਟੀ ਵਾਲੇ ਤਾਂ ਤਾਂ ਉਹ ਬਹੁਤ ਕਹਿੰਦੇ ਜੀ ਸਾਨੂੰ ਤਨਖਾਹ ਨਹੀਂ ਮਿਲੀ, ਤਨਖਾਹ ਨਹੀਂ ਮਿਲੀ, ਤੇ ਸਹੀ ਹੈ ਫਿਰ ਤਨਖਾਹ ਤਾਂ ਨਹੀਂ ਮਿਲਦੀ ਜੇ ਕੰਮ ਨਹੀਂ ਕਰਦੇ ਆਪਣਾ ਪੂਰਾ।
ਕੰਮ ਨਹੀਂ ਕਰਦੇ ਬਿਲਕੁਲ।
ਉਹ ਗੱਲ ਨਹੀਂ ਹੈਗੀ, ਤਨਖਾਹ ਸਰਕਾਰ ਕੋਲੇ ਹੀ ਹੈ ਨਹੀਂ ਕੁਛ।
ਹਾਂ।
ਸਰਕਾਰ ਕੋ ਹੈ ਨਹੀਂ ਜੀ। ਇਸ ਤਰ੍ਹਾਂ ਤੁਸੀਂ ਕਿੱਦਾਂ ਕਹਿੰਦੇ ਕਹਿੰਦੇ ਹੋ ਸਰਕਾਰ ਕੋ ਹੈ?
ਆ ਹੁਣ ਪਚਾਸੀ ਸੌ ਕਰੋੜ ਦਾ ਹੁਣ ਕਰਜ਼ਾ ਚੱਕ ਰਹੇ ਆ, ਕਰਜ਼ਾ ਪੰਜਾਬ ਸਰਕਾਰ
ਹੁਣ ਪਚਾਸੀ ਸੌ ਕਰੋੜ ਦਾ, ਦੇਖੋ ਆਮ ਜਨਤਾ ਨੂੰ ਜਾਣਕਾਰੀ ਆ, ਪਚਾਸੀ ਸੌ ਕਰੋੜ ਦਾ ਖਰਚਾ, ਇਹ ਮੈਂ ਨਹੀਂ ਦੱਸ ਰਿਹਾ, ਆਮ ਜਨਤਾ ਦੱਸ ਰਹੀ ਆ, ਸਾਡੇ ਭਾਈ ਸਾਹਿਬ ਦੱਸ ਰਹੇ ਆ।
ਕਰੋੜ ਦਾ ਕਰਜ਼ਾ ਸੈਂਟਰ ਤੋਂ ਚੱਕ ਰਹੇ ਆ ਕਰਜ਼ਾ।
ਅਖਬਾਰਾਂ ਦੀ ਤ- ਇਹ ਤਸਵੀਰ ਆ, ਪੜ੍ਹਦੇ ਹੋਣੇ ਕੋਈ ਨਾ ਕੋਈ ਅਖਬਾਰ, ਕਿਹੜੀ ਪੜ੍ਹਦੇ ਹੋ?
ਆ ਮੋਬਾਈਲ ਸਾਰਾ ਕੁਝ ਦੱਸਦਾ ਹੀ, ਇਹ ਚ ਕੀ ਗੱਲ ਹੈ?
ਬੱਲੇ ਜੀ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ, ਮੋਬਾਈਲ ਸਾਰਾ ਕੁਝ ਦੱਸਦਾ। ਪਚਾਸੀ ਸੌ ਕਰੋੜ ਰੁਪਇਆ ਲੈ ਚੁੱਕੇ ਆ,
ਨਹੀਂ ਲੈ ਨਹੀਂ, ਕਰਜ਼ਾ ਮਨਜ਼ੂਰ ਹੋਇਆ ਵਾ ਜੀ। ਹਾਂ, ਲੈ ਕੇ ਫੇਰ ਭਲਾ ਕਰ ਦੇਣੇ ਪੰਜਾਬ ਵਾਸਤੇ।
ਮਨਜ਼ੂਰ ਹੋ ਗਿਆ। ਕਿਹੜੇ ਸ਼ਹਿਰ ਵਾਸਤੇ ਮਨਜ਼ੂਰ ਆ? ਪੰਜਾਬ ਵਾਸਤੇ। ਲੁਧਿਆਣੇ ਨੂੰ ਕਿੰਨੇ ਕੁ ਮਿਲ ਜੂਗੇ ਤੁਹਾਡੇ?
ਕਿਆ ਪਤਾ ਜੀ ਉਹਦਾ ਹੁਣ ਮਿਲਣਾ ਕਿ ਨਹੀਂ ਮਿਲਣਾ।
ਉਹ ਪਰਮਾਤਮਾ ਜਾਣਦਾ।
ਅੱਛਾ, ਕਾਗਜ਼ਾਂ 'ਚ ਮਤਲਬ ਮ- ਉਹ ਮਨਜ਼ੂਰ ਹੋ ਗਿਆ।
ਮਹਾਰਾਜ, ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ, ਇਹ ਕੰਮ ਹੋਇਆ ਆ।
ਪੰਜਾਬ ਦੇ ਕਾਰੋਬਾਰ ਦੇ ਹਾਲਾਤ ਤੁਹਾਨੂੰ ਕਿਦਾਂ ਨੇ?
ਬਸ ਬੇਕਾਰ ਹੈ ਜੀ।
ਕੰਮ ਕਾਰ ਕਿਸ ਤਰ੍ਹਾਂ ਚੱਲ ਰਿਹਾ?
ਬੁਰੇ ਹਾਲ ਹੀ ਆ।
ਇਹ ਹਾਲ ਹੈ, ਗੇੜੇ ਗੂੜੇ ਮਿਲਦੇ ਆ?
ਬਿਲਕੁਲ ਨਹੀਂ ਮਿਲਦਾ ਜੀ ਗੇੜਾ ਗੂੜਾ ਬਿਲਕੁਲ ਨਹੀਂ ਮਿਲਦਾ।
ਆ ਜੇ ਗੇੜੇ ਮਿਲਦੇ ਹੁੰਦੇ ਤੁਹਾਨੂੰ ਤੁਹਾਡੇ ਨਾਲ ਅਸੀਂ ਇੰਟਰਵਿਊ ਕਰਦੇ ਹੁੰਦੇ।
ਹਫਤਾ ਹਫਤਾ ਹੋ ਗਿਆ ਗੱਡੀਆਂ ਖੜੀਆਂ ਨੂੰ, ਕੰਮ ਕੰਮ ਕਾਰ ਬਿਲਕੁਲ ਨਹੀਂ ਮਿਲਦਾ।
ਜੀ।
ਜੇ ਗੇੜੇ ਮਿਲਦੇ ਹੁੰਦੇ ਤਾਂ ਅਸੀਂ ਤੁਹਾਡੇ ਨਾਲ ਇੰਟਰਵਿਊ ਥੋੜੀ ਕਰਦੇ ਹੁੰਦੇ, ਗੇੜੇ ਤੇ ਗਏ ਹੁੰਦੇ।
ਹਾਂਜੀ,
ਕਿਹੜੇ ਖੁਸ਼ਹਾਲ ਪੰਜਾਬ ਦੀ ਗੱਲ ਕਰਦੇ ਆਪਾਂ? ਕਿਹੜਾ ਖੁਸ਼ਹਾਲ ਪੰਜਾਬ ਦਾ?
ਬਸ ਇਸ ਤਾਂ ਤੁਹਾਡੇ ਸਾਹਮਣੇ ਆ ਜੀ, ਕੋਈ ਖੁਸ਼ੇ ਵਾਲਾ ਕੁਛ ਨਹੀਂ ਹੈਗਾ ਜੀ।
ਆਹ ਕੋਈ ਖੁਸ਼ਹਾਲ ਪੰਜਾਬ, ਖੁਸ਼ਹਾਲ ਪੰਜਾਬ ਦਾ ਤਾਂ ਆਊਗਾ, ਹਰ ਕਿਸੇ ਨੂੰ ਰੋਜ਼ਗਾਰ ਮਿਲੂਗਾ, ਹਰ ਕਿਸੇ ਨੂੰ ਰੋਟੀ ਮਿਲੂਗੀ, ਹਰ ਕਿਸੇ ਨੂੰ ਮੰਦਰ ਗੁਰਦੁਆਰੇ ਜਾਣ ਦਾ ਅਧਿਕਾਰ ਹੋਊਗਾ, ਖੁਸ਼ੀ ਨਾਲ ਜਾਊਗਾ ਬੰਦਾ ਆਪਣੇ ਗੁਰੂ ਨਾਲ।
ਖੁਸ਼ਹਾਲ ਉਹ ਸਹੀ ਕਹਿੰਦੇ ਆ ਜੀ ਵੀ ਖੁਸ਼ਹਾਲ ਪੰਜਾਬ, ਉਹ ਆਪ ਖੁਸ਼ਹਾਲ ਹੋ ਗਏ।
ਅੱਛਾ ਜੀ, ਵਿਆਹ ਕਰਾ ਲਏ
ਨਹੀਂ, ਵਿਆਹ ਨਹੀਂ ਆਪਾਂ ਕਹਿੰਦੇ, ਚਲੋ ਉਹ ਤਾਂ ਨਹੀਂ, ਅਗਲੇ ਦੀ ਪ੍ਰਾਈਵੇਟ ਗੱਲ ਆ,
ਤਾਂ ਕਰਕੇ
ਵਿਆਹ ਕਰਾ ਲਈ।
ਪਰ ਉਹ ਆਪ ਖੁਸ਼ਹਾਲ ਹੋ ਗਏ, ਬਸ ਉਹਨੂੰ ਖੁਸ਼ਹਾਲੀ ਕਹੀ ਜਾਂਦੇ ਆ।
ਤਾਂ ਕਰਕੇ ਖੁਸ਼ਹਾਲ ਹੋ ਗਏ। ਨਹੀਂ ਨਹੀਂ, ਤਾਂ ਤੁਸੀਂ ਵੀ ਬੇਨਤੀ ਕਰ ਦੋ ਚੈਨਲ ਅੱਗੇ, ਤੁਹਾਡਾ ਵੀ ਵਿਆਹ ਹੋ ਜਾਊਗਾ। ਬੜੇ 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 ਬੰਦੇ ਵਿਆਹ ਕਰਾ ਰਹੇ ਆ। ਨਹੀਂ, ਸਹੀ ਗੱਲ ਆ, ਖੁਸ਼ਹਾਲ ਤਾਂ ਫਿਰ ਆਪੇ ਹੀ ਹੋ ਜਾਣਾ ਵਾ ਜਦੋਂ ਜਦੋਂ ਮੀਆਂ ਬੀਬੀ ਰਾਜੀ ਤਾਂ ਕਿਆ ਕਰੇਗਾ ਕਾਜੀ।
ਹਾਂ ਹਾਂ ਜੀ, ਹਾਂ ਜੀ, ਖੁਸ਼ਹਾਲ ਹੋ।
ਹਾਂਜੀ, ਬਿਲਕੁਲ ਬਿਲਕੁਲ।
ਕਿਉਂ ਜੀ? ਇਹੀ ਗੱਲ ਆ ਵੀ ਇੱਕ ਤਸਵੀਰ ਆ, ਬਹੁਤ ਅੱਛੀ ਮਾੜੀ ਤਸਵੀਰ ਆ।
ਐ ਕੀ ਪਤਾ ਕੀ ਗੱਲ ਆ, ਸਿਰਫ ਬਦਲਾਅ ਕਰਕੇ ਸਰਕਾਰ ਨੂੰ ਵੋਟਾਂ ਪੈ ਗਈਆਂ ਕਿ ਬਦਲਾਅ ਆ, ਲੇਕਿਨ ਕੀਤਾ ਕਰਾਇਆ ਕੱਖ ਨਹੀਂ ਕਿ ਅਸੀਂ ਸਰਕਾਰ ਬਦਲੀ ਕਰਨੀ ਆ।
ਕਿਸ ਚੀਜ਼ ਦਾ ਬਦਲਾਅ ਆ? ਤੁਸੀਂ ਦੇਖਿਆ ਕੋਈ ਬਦਲਾਅ? ਦੇਖਿਆ ਕੋਈ ਬਦਲਾਅ?
ਕੋਈ ਬਦਲਾਅ ਨਹੀਂ ਹੋਇਆ।
ਆਪਣੇ ਖੇਤਰ 'ਚ ਬਦਲਾਅ ਦੇਖਿਆ ਕੋਈ?
ਨਾ, ਕੋਈ ਬਦਲਾਅ ਨਹੀਂ ਹੈ, ਕੋਈ ਬਦਲਾਅ ਨਹੀਂ ਹੈ।
ਕਾਹਦਾ ਬਦਲਾਅ ਪਿਆ ਕਹਿ ਰਹੇ?
ਇਹਦਾ ਸਿਰਫ ਸਰਕਾਰ ਬਦਲੀ ਕਰਨੀ, ਕਾਂਗਰਸ ਦੇ ਅਕਾਲੀਆਂ ਨੂੰ ਹਟਾ ਕੇ ਤੀਸਰੀ ਪਾਰਟੀ ਲਾਉਣੀ।
ਤੁਹਾਨੂੰ ਪਤਾ ਤਿੰਨ ਸੌ ਤੋਂ ਵੱਧ ਕਰੋੜ ਰੁਪਏ ਦਾ ਆ ਹੁਣ ਪੱਛਮੀ ਚ ਇਲੈਕਸ਼ਨ ਹੋਏ ਆ, ਵੋਟਾਂ ਦੇ ਖਰਚ ਕਰਤਾ।
ਹਾਂਜੀ
ਕੀ ਗੱਲ, ਉਹ ਲੋਕਾਂ ਤੇ ਨਹੀਂ ਖਰਚ ਕਰ ਸਕਦੇ?
ਹਾਂਜੀ, ਲੋਕਾਂ ਦੇ ਕਰਨ ਕਰਨਾ ਚਾਹੀਦਾ ਸੀਗਾ ਜੀ।
ਵੋਟਾਂ ਦੇ ਰਾ- ਰਾਜਨੀਤੀ ਕਰਨੀ ਜ਼ਿਆਦਾ ਜ਼ਰੂਰੀ ਹੈ।
ਹਾਂਜੀ ਬਿਲਕੁਲ, ਹਾਂ, ਕੋਈ ਨਹੀਂ ਜੀ, ਜਦੋਂ ਬਣਿਆ ਸੀ ਆਪ ਭਗਵੰਤ ਮਾਨ ਹੈ ਨਹੀਂ ਸੀਗਾ, ਉਦੋਂ ਕਹਿੰਦਾ ਇਹ ਵੋਟ ਨਹੀਂ ਲਗਾਉਣੇ, ਉਹ ਨਹੀਂ ਲਾਉਣਾ, ਉਹ ਨਹੀਂ ਲਾਉਣਾ, ਉਹ ਸਭ ਕੁਝ ਕਰ ਰਿਹਾ।
ਸਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪੰਜਾਬ ਦਾ ਪੈਸਾ ਬਾਹਰਲੀਆਂ ਸਟੇਟਾਂ 'ਚ ਖ- ਖਰਚ ਕੀਤਾ ਜਾ ਰਿਹਾ?
ਖਰਚ ਹੋ ਰਿਹਾ ਜੀ ਬਿਲਕੁਲ। ਆ ਜਿਹੜਾ ਜੀਐਸਟੀ ਜਾਂਦਾ ਪੰਜਾਬ ਦਾ ਬਾਹਰ ਹੀ ਜਾ ਰਿਹਾ।
ਬਾਹਰਲੇ ਜੋ ਇਲੈਕਸ਼ਨ ਆਉਂਦੇ ਆ,
ਨੋ ਸਿਆਲ ਹੁਣ ਦੇਖੋ ਜੀ ਕਿੱਦਾਂ ਹੋ ਰਿਹਾ।
ਪੰਜਾਬ ਖੁਸ਼ਹਾਲ ਕਿੱਦਾਂ ਹੋਊਗਾ ਫਿਰ? ਦੇਖੋ ਜੀ,
ਪੰਜਾਬ ਖੁਸ਼ਹਾਲ ਫੇਰ ਹੋਊਗਾ ਜੀ, ਕੋਈ ਚੰਗਾ ਇਮਾਨਦਾਰ ਬੰਦਾ ਆਊਗਾ ਤਾਂ, ਓਨਾ ਚਿਰ ਨਹੀਂ।
ਨਹੀਂ, ਆਮ ਆਦਮੀ ਪਾਰਟੀ ਤੁਸੀਂ ਇਮਾਨਦਾਰ ਨਹੀਂ ਕਹਿੰਦੇ?
ਨਾ ਜੀ ਨਾ, ਕੌਣ ਕਹਿੰਦਾ ਇਮਾਨਦਾਰ?
ਨਹੀਂ ਕਹਿੰਦੇ?
ਨਾ, ਬਿਲਕੁਲ ਨਹੀਂ ਗਿਣਦੀ ਲੈ।
ਉਹ ਤਾਂ ਕਹਿੰਦੇ ਅਸੀਂ ਅ- ਕੰਮ ਹੀ ਬੜਾ ਕਰਦੇ ਪਏ।
ਉਹ ਆਹ, ਉਹਨੂੰ ਕ੍ਰਾਂਤੀ ਕਹੀ ਜਾਂਦੇ, ਬਾਥਰੂਮ ਬਣਾ ਕੇ ਸਕੂਲਾਂ ਦੇ ਵਿੱਚ, ਉਹ ਕ੍ਰਾਂਤੀ ਆ? ਕਿਆ ਬਾਤ ਕਰਦੀ ਜੀ, ਛੱਡੋ ਪਰੇ।
ਚਲੋ ਠੀਕ ਹੈ ਜੀ। ਆਹ ਦੇਖੋ ਤਸਵੀਰ ਆ, ਕਹਿੰਦੇ ਬਾਥਰੂਮ ਬਣਾ ਕੇ ਕ੍ਰਾਂਤੀ ਹੋ ਜਾਂਦੀ ਆ। ਖੁਦ ਲੋਕ ਦੇਖ ਰਹੇ ਆ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਖਰ ਇੱਕ ਲੁਧਿਆਣਾ ਵਾਸੀਆਂ ਦਾ ਦਰਦ ਆ, ਵਾਰਡ ਨੰਬਰ ਚੁਤਾਲੀ ਦੇ ਲੋਕਾਂ ਦਾ ਦਰਦ ਆ। ਉਹ ਕੌਂਸਲਰ ਡੀਕੋ ਨਾਲ ਵੀ ਗੱਲਬਾਤ ਕੀਤੀ ਜਾਊਗੀ ਤੇ ਇਸ ਸੰਬੰਧ ਵਿੱਚ ਤੇ ਐਮਐਲਏ ਨਾਲ ਵੀ ਗੱਲਬਾਤ ਕੀਤੀ ਜਾਊਗੀ। ਇਹ ਤਸਵੀਰ ਕਿਉਂ ਉੱਭਰ ਕੇ ਆਉਂਦੀ ਹੈ, ਇੱਕ ਆਮ ਆਦਮੀ ਨੂੰ ਝਾੜੂ ਕਿਉਂ ਚੱਕਣਾ ਪਿਆ? ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।